ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ। ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ ਪੇਂਟ ਵਾਲੇ ਦੋ। ਦੋ ਇਹ ਸੂਟ ਇੱਕੋ ਜਿਹੇ ਹੀ ਬਣੇ ਆ ਜੀ, ਇੱਕੋ ਜਿਹਾ ਸਟੱਫ ਹੈ ਬਰਬਰੀ ਕਾਟਨ ਦਾ। ਤੁਸੀਂ ਸਟੱਫ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਬਰਬਰੀ ਕਾਟਨ ਦਾ ਸਟੱਫ ਹੈ ਇਹਦਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਦੇ ਤੇ ਪੇਂਟਿੰਗ ਹੋਈ ਆ। ਸਟੱਫ ਇਹਦਾ ਬਹੁਤ ਜ਼ਿਆਦਾ ਸੋਹਣਾ ਬਰਬਰੀ ਕਾਟਨ ਹੈ ਜੀ ਤੇ ਬਹੁਤ ਸੋਹਣੇ ਮਹਿੰਦੀ ਜਿਹੇ ਸ਼ੇਡ ਹੈ ਇਹਨਾਂ ਦੇ ਤੇ ਬਹੁਤ ਸੋਹਣਾ ਇਹਨਾਂ ਤੇ ਪੇਂਟ ਵਰਕ ਹੋਇਆ ਜੀ। ਇਹਦਾ ਨਾ ਜੀ ਪ੍ਰੋਪਰ ਕਲਰ ਨਹੀਂ ਆ ਰਿਹਾ ਫੋਟੋ ਦੇ ਵਿੱਚ, ਲਾਈਟ ਦਾ ਕਰਕੇ ਸਹੀ ਵੀਡੀਓ ਨਹੀਂ ਆ ਰਹੀ ਜੀ। ਵਿੱਚ ਵਿੱਚ ਕਲਰ ਸਹੀ ਆ ਜਾਂਦਾ ਜੀ, ਵਿੱਚ ਵਿੱਚ ਨਹੀਂ ਸਹੀ ਆਉਂਦਾ। ਇਹ ਤੁਸੀਂ ਦੇਖ ਰਹੇ ਹੋ ਜੀ, ਬਹੁਤ ਸੋਹਣਾ ਜਿਹਾ ਕਲਰ ਹੈ ਜੀ, ਪਿਸਤਾ ਗ੍ਰੀਨ ਦੇ ਵਿੱਚ ਟੋਨ ਦੇ ਵਿੱਚ ਕਲਰ ਹੈ ਜੀ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ ਜੀ। ਇਹ ਉੱਪਰ ਤਿੱਕਰ ਇਸ ਤਰ੍ਹਾਂ ਬੇਲਾਂ ਜਾਣਗੀਆਂ ਜੀ, ਦੋਨੇ ਕਲੀਆਂ ਜਾਣਗੀਆਂ ਆਪਣੀਆਂ ਉੱਪਰ ਤਿੱਕਰ ਤੇ ਇਸ ਤਰ੍ਹਾਂ ਵਿੱਚ ਇਹਦੇ ਬੂਟੀ ਆਊਗੀ। ਇਹ ਬਿਲਕੁਲ ਨਵਾਂ ਡਿਜ਼ਾਈਨ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਟੱਫ ਹੈ ਇਹਨਾਂ ਦਾ ਤੇ ਇਸ ਤਰ੍ਹਾਂ ਦੋਨੇ ਸੇਮ ਹੀ ਸੇਮ ਸੂਟ ਹੈ ਜੀ ਦੋਨੋਂ। ਇਹ ਇਹਨਾਂ ਦੀ ਆਪਣਾ ਬਾਜੂ ਤੇ ਆ ਜਾਊਗਾ ਜੀ ਵਰਕ। ਤੁਸੀਂ ਇਹਨਾਂ ਦੇ ਪੌਂਚੇ ਤੇ ਵੀ ਕਰਵਾ ਸਕਦੇ ਹੋ। ਇਸੇ ਤਰ੍ਹਾਂ ਦਾ ਵਰਕ ਤੁਸੀਂ ਇਹਨਾਂ ਦੇ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ, ਨਾਲ ਇਹਨਾਂ ਦੇ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਇਹ ਇਹਨਾਂ ਨੇ ਸਿਰਫ ਵਰਕ ਹੀ ਕਰਵਾਇਆ ਜੀ ਆਪਣਾ ਬਾਜੂ ਤੇ, ਤੁਸੀਂ ਇਹ ਵਰਕ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ ਤੇ ਬਾਜੂ ਤੇ ਤਾਂ ਹੈਗਾ ਹੀ ਹੈ ਜੀ, ਦੋਨੇ ਬਾਜੂ ਤੇ ਆ ਜਾਊਗਾ ਇਹ ਵਰਕ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹਾ ਤੇ ਵਧੀਆ ਜਿਹਾ ਕੰਮ ਬਣ ਕੇ ਰੈਡੀ ਹੋਇਆ ਤੇ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਜੀ ਸਾਡੇ WhatsApp number ਤੇ ਤੁਸੀਂ ਸਾਨੂੰ ਮੈਸੇਜ ਕਰਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਜਿਵੇਂ ਦੇ ਤੁਸੀਂ ਸਟੱਫ ਤੇ ਕਹੋਗੇ, ਜਿਵੇਂ ਦਾ ਤੁਸੀਂ ਕਲਰ ਕੰਬੀਨੇਸ਼ਨ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਸੇਮ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਕੰਮ ਦੀ ਆਪਣੀ ਫੁੱਲ ਗਾਰੰਟੀ ਹੈ ਜੀ ਤੇ ਕੱਪੜੇ ਦੀ ਵੀ ਆਪਣੀ ਪੂਰੀ ਗਾਰੰਟੀ ਹੁੰਦੀ ਹੈ ਜੀ। ਆਪਾਂ ਵਧੀਆ ਕੱਪੜਾ ਲਾਉਣੇ ਆ ਜੀ। ਕੰਮ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ, ਸਾਡਾ ਕੰਮ ਤੁਹਾਡੇ ਅੱਗੇ ਹੈ ਜੀ। ਜਿਵੇਂ ਦਾ ਵੀ ਆਪਾਂ ਸੂਟ ਰੈਡੀ ਕਰਿਆ ਤੁਹਾਨੂੰ ਦਿਖ ਰਹੇ ਆ ਜੀ। ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਬਣ ਕੇ ਰੈਡੀ ਹੋਇਆ।
ਥੋੜ੍ਹਾ ਜਿਹਾ ਨਾ ਜੀ, ਪਤਾ ਨਹੀਂ ਕੀ ਗੱਲ ਹੈ, ਲਾਈਟ ਦਾ ਪੰਗਾ ਜਿਹਾ ਪੈ ਜਾਂਦਾ, ਆਉਂਦਾ ਹੀ ਨਹੀਂ ਸਹੀ, ਕਲਰ ਨਹੀਂ ਸਹੀ ਆਉਂਦਾ। ਬਹੁਤ ਸੋਹਣਾ ਕਲਰ ਹੈ ਇਹਦਾ ਸੂਟਾਂ ਦਾ ਅਤੇ ਇਹਦੇ 'ਚ ਕਲਰ ਬਿਲਕੁਲ ਵੀ ਸਹੀ ਨਹੀਂ ਆ ਰਿਹਾ। ਇਹ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕਰਿਆ। ਇਹ ਇੱਕ ਭੈਣ ਨੇ ਦੁਪੱਟਾ ਰੈਡੀ ਕਰਾਇਆ ਨਾਲ, ਦੂਸਰੇ ਸੂਟ ਦੇ ਨਾਲ ਨਹੀਂ ਦੁਪੱਟਾ ਰੈਡੀ ਕਰਿਆ ਆਪਾਂ। ਇਹ ਟਾਈ ਡਾਈ ਦਾ ਦੁਪੱਟਾ ਦੇਖ ਸਕਦੇ ਹੋ, ਟਾਈ ਡਾਈ ਦਾ ਬੇਸ ਕਲਰ ਦੇ ਨਾਲ ਦਾ ਅਤੇ ਵਿੱਚ ਆਪਾਂ ਟਾਈ ਡਾਈ ਕਰਕੇ ਦੁਪੱਟਾ ਰੈਡੀ ਕਰਿਆ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਾਡੇ WhatsApp number 'ਤੇ ਤੁਸੀਂ ਸਾਨੂੰ ਮੈਸੇਜ ਕਰਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਸਾਡੇ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਸਟਮਾਈਜ਼ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਤੁਸੀਂ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਕੋਈ ਵੀ ਆਲ ਟਾਈਪ ਵਰਕ। ਅਤੇ ਆਪਣੇ ਕੋਲ ਪ੍ਰਿੰਟਡ ਸੂਟ ਵੀ ਹੁੰਦੇ ਆ। ਤੁਸੀਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੀਆਂ ਭੈਣਾਂ ਆਪਣੇ ਨਾਲ ਜੁੜ ਸਕਣ ਅਤੇ ਆਪਣੇ ਤੋਂ ਸੂਟ ਲੈ ਸਕਣ ਅਤੇ ਸੋਹਣੇ ਸੋਹਣੇ ਸੂਟ ਪਾ ਸਕਣ, ਸੋਹਣੇ ਸੋਹਣੇ ਸੂਟ ਬਣਵਾਉਣ। ਅਤੇ ਸਾਰੀਆਂ ਭੈਣਾਂ ਹੱਸਦੀਆਂ ਖੇਡਦੀਆਂ ਰਹੋ ਜੀ, ਸੋਹਣੇ ਸੋਹਣੇ ਸੂਟ ਪਾਉਂਦੇ ਰਹੋ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ। Thank you.